ਚੁੰਝੂ ਹਲ ਬੋਲਦੇ ਸੀ ਇਹਨੂੰ। ਇਹ ਬਲਦਾਂ ਦੇ ਮਗਰ ਪੈ ਜਾਂਦਾ ਸੀ, ਇੱਥੋਂ ਇਹਨੂੰ ਬੰਦਾ ਫੜ ਕੇ ਮਗਰ ਤੁਰਦਾ ਸੀ ਤੇ ਇਹ ਜ਼ਮੀਨ ਨੂੰ ਵਾਹੁੰਦਾ ਤੁਰਿਆ ਜਾਂਦਾ ਸੀਗਾ।
ਠੀਕ।
ਆਹ ਪੰਜਾਲੀ ਹੈ, ਇਹ ਬਲਦਾਂ ਦੇ ਗਲ 'ਚ ਪੈਂਦੀ ਸੀ। ਬਲਦਾਂ ਦੇ ਗਲ 'ਚ ਪਾ ਕੇ ਤੇ ਇੱਥੇ ਇਹਦੇ ਆਹ ਚੀਜ਼ ਪੈ ਜਾਂਦੀ, ਬਲਦ ਖਿੱਚੀ ਫਿਰਦੇ, ਬੰਦਾ ਇਹਨੂੰ ਮਗਰੋਂ ਕੰਟਰੋਲ ਕਰਕੇ ਰੱਖਦਾ।
ਹੂੰ।
ਇਹ ਤਰਪਾਲੀ ਉਹਨਾਂ ਟਾਈਮਾਂ ਦੇ ਵਿੱਚ ਨਰਮੇ ਹੁੰਦੇ ਸੀ ਜ਼ਿਆਦਾ, ਤੇ ਨਰਮਿਆਂ ਦੇ ਵਿੱਚ ਵਾਹੁਣ ਵਾਸਤੇ ਤਿੰਨ ਫਾਲੇ ਲੱਗੇ ਹੁੰਦੇ ਸੀ ਇਹਦੇ, ਆਹ ਤਿੰਨ ਫਾਲੇ ਆ।
ਠੀਕ ਹੈ ਜੀ। ਹੂੰ। ਠੀਕ ਹੈ।
ਇਹ ਤਿੰਨ ਫਾਲਿਆਂ ਕਰਕੇ ਇਹਦਾ ਨਾਂ ਤਰਪਾਲੀ ਦੇ ਪੈ ਗਿਆ, ਤਰਪਾਲੀ।
ਤੇ ਇਹ
ਇਹ ਬੁੜੀਆਂ ਸੂਤ ਸਾਤ ਕਰਦੀਆਂ ਸੀ ਆਪਦਾ, ਤੇ ਇਹਨੂੰ ਊਰਾ ਕਹਿੰਦੇ ਸੀ।
ਠੀਕ ਹੈ।
ਇਹਦੇ ਉੱਤੇ ਛਿੱਬ ਚੜਾ ਕੇ ਫਿਰ ਉਹ ਨੜੇ ਨੁੜੇ ਵੱਟ ਕੇ ਤੇ ਖੇਸ ਤਾਣੀਆਂ ਬੁਣਦੀਆਂ।
ਠੀਕ ਹੈ।
ਜਾਂ ਆਹ ਵੀ ਉਹੀ ਚੀਜ਼ ਹੈ ਜੀ, ਇਹ ਥੋੜ੍ਹਾ ਛੋਟਾ ਹੈ, ਇਹਨੂੰ ਊਰੀ ਆਂਹਦੇ ਸੀ।
ਠੀਕ ਹੈ ਜੀ। ਇਹ
ਇਹਦੇ ਉੱਤੇ ਵੀ ਇੱਥੇ ਛਿੱਬ ਚੜ੍ਹ ਕੇ ਉਧਰੋਂ ਤੱਕਲੇ ਤੇ ਖਿੱਚਦੇ ਜਦੋਂ, ਤੇ ਇਹ ਐਦਾਂ ਐਦਾਂ ਘੁੰਮਦੀ ਘੁੰਮਦੀ ਬਸ ਹਰੇਕ ਘਰੇ ਹੁੰਦੀ ਸੀ। ਪਰ ਹੁਣ ਬਿਜਲੀ ਤੇ ਦੁੱਧ ਰਿੜਕਣ ਲੱਗ ਗਏ। ਢੀਂਗਾ ਹੈ ਜੀ, ਢੀਂਗਾ।
ਠੀਕ ਹੈ।
ਇਹ ਜਦੋਂ ਕਿਤੇ ਕੋਈ ਚੀਜ਼ ਲੱਕੜਾਂ ਛਟੀਆਂ ਜਾਂ ਕਣਕ ਦਾ ਲਾਂਗਾ ਜੰਮ ਜਾਂਦਾ ਤਾਂ ਨਾਲ ਉਹ ਪੱਟੀ ਦਾ ਨਹੀਂ ਸੀ, ਹੱਥ ਛਿੱਲੇ ਜਾਂਦੇ ਸੀ, ਫਿਰ ਇਹ ਮਾਰਦੇ ਸੀ ਉੱਤੋਂ ਤੇ ਥੱਬੇ ਦਾ ਥੱਬਾ ਖਿੱਚ ਲਿਆਉਂਦਾ ਸੀ।
ਹੂੰ। ਠੀਕ ਹੈ। ਹੂੰ। ਠੀਕ ਹੈ। ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਪਹੁੰਚੇ ਹੋਏ ਹਾਂ ਗਿੱਦੜਬਾਹਾ ਦੇ ਵਿੱਚ, ਜਿੱਥੇ ਕਿ ਇੱਕ ਬਾਈ ਦੇ ਵੱਲੋਂ ਜਿਹੜੀਆਂ ਪੁਰਾਣੀਆਂ ਜਿਹੜੀਆਂ ਆਪਣੇ ਪੁਰਾਣੇ ਵਿਰਸੇ ਨਾਲ ਚੀਜ਼ਾਂ ਜੁੜੀਆਂ ਹੁੰਦੀਆਂ ਸੀ, ਜਿਹੜੀਆਂ ਆਪਣੇ ਆਮ ਖੇਤੀਬਾੜੀ ਦੇ ਵਿੱਚ ਜਾਂ ਆਪਣੇ ਘਰਾਂ ਦੇ ਵਿੱਚ ਉਹ ਚੀਜ਼ਾਂ ਵਰਤੀਆਂ ਜਾਂਦੀਆਂ ਸੀਗੀਆਂ, ਤਾਂ ਉਹਨਾਂ ਦੇ ਬਾਈ ਨੇ ਮਾਡਲ ਬਣਾਇਆ। ਜਿਵੇਂ ਤੁਸੀਂ ਦੇਖ ਸਕਦੇ ਹੋ ਬਲਦ ਗੱਡਾ ਵੀ ਬਣਾਇਆ ਹੋਇਆ, ਹੋਰ ਜਿਵੇਂ ਹਲ ਆ, ਪੰਜਾਲੀ ਆ, ਤੇ ਬਾਕੀ ਜਿਹੜੀਆਂ ਅਜਿਹੀਆਂ ਚੀਜ਼ਾਂ ਜਿਨ੍ਹਾਂ ਬਾਰੇ ਆਪਾਂ ਅੱਜ ਦੀ ਪੀੜ੍ਹੀ ਲਾ ਲਓ ਜਾਂ ਆਪਾਂ ਜਾਣਦੇ ਨਹੀਂ, ਆਪਾਂ ਬਾਈ ਤੋਂ ਸਾਰੀ ਜਾਣਕਾਰੀ ਲਵਾਂਗੇ ਤੇ ਕਿਹੜੀ ਕਿਹੜੀ ਚੀਜ਼ ਹੈ ਇਹ, ਕਿਵੇਂ ਬਾਈ ਨੇ ਤਿਆਰ ਕੀਤੀ ਆ। ਤਾਂ ਬਾਈ ਜੀ ਸਵਾਗਤ ਆ ਤੁਹਾਡਾ, ਕੀ ਨਾਮ ਆ ਜੀ?
ਮੇਰਾ ਨਾਮ ਜੀ ਤਰਲੋਚਨ ਸਿੰਘ ਹੈ, ਵੈਸੇ ਪੱਕਾ ਨਾਮ ਮੇਰਾ ਨਛੱਤਰ ਸਿੰਘ ਹੈ ਜੀ।
ਠੀਕ ਹੈ ਜੀ, ਮੈਂ ਗਿੱਦੜਬਾਹਾ ਦੇ ਰਹਿਣ ਵਾਲੇ ਹਾਂ ਜੀ।
ਅਸੀਂ ਪਿੰਡ ਲਾਲਬਾਈ ਦੇ ਰਹਿਣ ਵਾਲੇ ਹਾਂ, ਰਿਹਾਇਸ਼ ਸਾਡੀ ਗਿੱਦੜਬਾਹਾ, ਕਾਫੀ ਸਾਲਾਂ ਤੋਂ ਇੱਥੇ ਰਹਿ ਰਹੇ ਹਾਂ।
ਤੇ ਬਾਈ ਜੀ ਆਹ ਪੁਰਾਣੀਆਂ ਜਿਹੜੀਆਂ ਆਪਣੇ ਵਿਰਸੇ 'ਚ ਆਮ ਪਿੰਡਾਂ 'ਚ ਵਰਤੀਆਂ ਜਾਂਦੀਆਂ ਚੀਜ਼ਾਂ ਖੇਤੀਬਾੜੀ 'ਚ ਜਾਂ ਘਰਾਂ 'ਚ, ਇਹਦਾ ਤੁਸੀਂ ਮਾਡਲ ਬਣਾਏ ਹੋਏ ਆ, ਕਿਵੇਂ ਸ਼ੌਂਕ ਤੁਹਾਨੂੰ ਸ਼ੌਂਕ ਪਿਆ ਵੀ ਮੈਂ ਇਹ ਚੀਜ਼ਾਂ ਜਿਹੜੀਆਂ ਤਿਆਰ ਕਰਾਂ?
ਹਾਂਜੀ ਹਾਂਜੀ। ਇਹਦਾ ਜੀ ਮੈਨੂੰ ਸ਼ੌਂਕ ਸ਼ੁਰੂ ਤੋਂ ਸੀਗਾ ਵੀ ਮੈਂ ਪੁਰਾਣੇ ਸੰਦ ਬਲੇਵੇ ਜੋ ਹੁੰਦੇ ਆ ਵੀ ਸਾਂਭ ਕੇ ਰੱਖਾਂ।
ਹੂੰ। ਹੂੰ।
ਉਹ ਘਰ ਦੇ ਕੁਝ ਹਾਲਾਤ ਇਹੋ ਜਿਹੇ ਸੀ, ਮੈਂ ਵੱਡੀਆਂ ਚੀਜ਼ਾਂ ਨਹੀਂ ਰੱਖ ਸਕਦਾ ਸੀ, ਨਾ ਹੀ ਮੈਂ ਖਰੀਦ ਸਕਦਾ ਸੀ, ਨਾ ਹੀ ਮੇਰੇ ਕੋਲ ਜਗ੍ਹਾ ਸੀ।
ਹੂੰ।
ਫਿਰ ਮੈਂ ਸੋਚਿਆ ਵੀ ਰੱਖਣੇ ਜ਼ਰੂਰ ਹੈ, ਵੀ ਇਹਨਾਂ ਨੂੰ ਛੋਟਾ ਕੀਤਾ ਜਾਵੇ।
ਹੂੰ। ਠੀਕ ਹੈ।
ਉੱਥੋਂ ਮੇਰੇ ਦਿਮਾਗ 'ਚ ਕੋਈ ਆਈਡੀਆ ਆਇਆ, ਮਾਡਲ ਤਿਆਰ ਕਰਿਆ, ਇੱਕ ਬਣ ਗਿਆ, ਫਿਰ ਉਹ ਲਾਲਚ ਜਿਹਾ ਪੈਦਾ ਹੋ ਗਿਆ ਅੰਦਰ ਵੀ ਇੱਕ ਹੋਰ ਬਣਾ ਲਾ, ਹਨਾ।
ਹੂੰ। ਹੂੰ ਹੂੰ।
ਫਿਰ ਹੌਲੀ ਹੌਲੀ ਇੱਕ ਇੱਕ ਕਰਕੇ ਉਹ ਕੰਮ ਅੱਗੇ ਵਧਦਾ ਤੁਰਿਆ ਗਿਆ।
ਤੇ ਬਾਈ ਜੀ ਇਹ ਚੀਜ਼ਾਂ ਤਾਂ ਫਿਰ ਤੁਸੀਂ ਤਾਂ ਪਹਿਲਾਂ ਆਪਦੇ ਜ਼ਮਾਨੇ 'ਚ ਦੇਖੀਆਂ ਹੋਣੀਆਂ, ਤੇ ਤੁਸੀਂ ਇਹਨਾਂ ਚੀਜ਼ਾਂ ਨਾਲ ਸੰਬੰਧਿਤ ਸੀ ਕਿ ਖੇਤੀਬਾੜੀ ਕਰਦੇ ਸੀ ਪਿੰਡਾਂ 'ਚ ਕਾਰੋਬਾਰ ਜਾਂ ਕੋਈ ਹੋਰ ਸ਼ੌਂਕ ਸੀ?
ਹਾਂ, ਅਸੀਂ ਵਰਤੀਆਂ। ਹਾਂ, ਸਾਡੇ ਬਾਪੂ ਜੀ ਖੇਤੀਬਾੜੀ ਕਰਦੇ, ਬਲਦ ਗੱਡੇ ਨਾਲ ਵਾਹੀ ਕਰਦੇ ਸੀ ਉਹ, ਤੇ ਅਸੀਂ ਨਾਲ ਉਹਨਾਂ ਦੀ ਹੈਲਪ ਕਰਦੇ, ਪੜ੍ਹਦੇ ਵੀ ਸੀਗੇ ਉਦੋਂ, ਤੇ ਉਹ ਸਾਰਾ ਕੁਝ ਅਸੀਂ ਹੰਢਾਇਆ ਵੀ ਹੈ, ਵਰਤਿਆ ਵੀ ਹੈ, ਵੇਖਿਆ ਵੀ ਹੈ।
ਹੂੰ। ਹੂੰ।
ਆਧੁਨਿਕ ਸੰਦ ਆ ਗਏ ਹਨਾ, ਤੇ ਇਹ ਚੀਜ਼ਾਂ ਕਿਤੇ ਨਾ ਕਿਤੇ ਅਲੋਪ ਹੋ ਗਈਆਂ।
ਇਹ ਆਉਣ ਵਾਲੇ ਜ਼ਮਾਨੇ ਦੇ ਵਿੱਚ ਇਹ ਚੀਜ਼ਾਂ ਦਾ ਕਿਸੇ ਨੂੰ ਪਤਾ ਹੀ ਨਹੀਂ ਹੋਣਾ ਇਹਦਾ ਨਾਂ ਕੀ ਹੈ ਤੇ ਕੀ ਕੰਮ ਆਉਂਦੀ ਸੀ, ਕੀ ਹੈ।
ਹੂੰ ਇਹਨਾਂ ਚੋਂ ਕੁਛ ਚੀਜ਼ਾਂ ਤਾਂ ਹਜੇ ਚੱਲਦੀਆਂ ਤੇ ਆਪਾਂ ਕੱਲੀ ਕੱਲੀ ਚੀਜ਼ ਬਾਰੇ ਤੁਹਾਤੋਂ ਜਾਣਕਾਰੀ ਲਵਾਂਗੇ। ਪਹਿਲਾਂ ਆਪਾਂ ਇਧਰੋਂ ਬਲਦ ਗੱਡੇ ਤੋਂ ਸ਼ੁਰੂ ਕਰਦੇ ਹਾਂ, ਜਿਹੜੇ ਕਿ ਪਹਿਲਾਂ ਲੋਕ ਆਵਾਜਾਈ ਲਈ ਵੀ ਵਰਤਦੇ ਸੀ ਨਾ, ਤੇ ਖੇਤ ਢੋਆ ਢੁਆਈ ਵੀ ਕਰਦੇ ਸੀ।
ਹਾਂਜੀ ਹਾਂਜੀ
ਤੇ ਤੁਸੀਂ ਬਲਦਾਂ ਦੀ ਜੋੜੀ ਵੀ ਨਾਲ ਰੱਖੀ ਹੋਈ ਹੈ ਨਾ।
ਹਾਂਜੀ, ਇਹ ਬਲਦਾਂ ਦੀ ਜੋੜੀ ਬਹੁਤ ਔਖੇ ਲੱਭ ਕੇ ਲਿਆਂਦੇ ਸੀ ਪਹਿਲਾਂ, ਹੁਣ ਤਾਂ ਮਿਲ ਮੁਲ ਜਾਂਦੇ ਆ।
ਤੇ ਹੂੰ
ਇਹ ਹਨੂੰਮਾਨਗੜ੍ਹ ਤੱਕ, ਮਹਿੰਦੀਪੁਰ ਤੱਕ
ਹੂੰ
ਲੱਭੇ ਨਹੀਂ ਲੱਭੇ, ਕੁਦਰਤੀ ਕਿਤੋਂ ਲੱਭ ਕੇ ਫਿਰ ਲਿਆਂਦੇ।
ਠੀਕ ਹੈ।
ਤੇ ਇਹ ਗੱਡਾ ਬਣਾਇਆ ਨਹੀਂ ਗਿਆ, ਇਹ ਵੈਸੇ ਇਹ ਬਣਿਆ ਬਣਾਇਆ ਸ਼ੌਕੀਆ ਤੌਰ ਤੇ ਲਿਆ ਕੇ ਰੱਖਿਆ ਹੋਇਆ ਹੈ।
ਇਹ ਤੁਸੀਂ ਸ਼ੌਂਕੀਆ ਤੌਰ ਤੇ ਲੈਤਾ ਵਾ। ਠੀਕ ਹੈ ਜੀ। ਤੇ ਇਹਦੇ ਨਾਲ ਜੇ ਆਪਾਂ ਗੱਲ ਕਰੀਏ ਬਲਦਾਂ ਨਾਲ ਹੋਰ ਜਿਹੜੀਆਂ ਚੀਜ਼ਾਂ ਉਸ ਟਾਈਮ ਤੇ, ਜਿਵੇਂ ਤੁਸੀਂ ਹਲ ਹੈ, ਇਹ ਇਹਨਾਂ ਨੂੰ ਬਲਦ ਪਾਉਂਦੇ ਸੀਗੇ ਜਾਂ ਹੱਥੀਂ ਲੋਕ ਇਹਨਾਂ ਨਾਲ ਉਹ ਕਰਦੇ ਸੀ?
ਆਹ ਚੀਜ਼ ਹੈ, ਇਹ ਹਲ ਹੈ ਜੀ, ਇਹ ਚੁੰਝੂ ਹਲ ਬੋਲਦੇ ਸੀ ਇਹਨੂੰ।
ਹੂੰ ਠੀਕ ਹੈ ਜੀ।
ਇਹ ਬਲਦਾਂ ਦੇ ਮਗਰ ਪੈ ਜਾਂਦਾ ਸੀ, ਇੱਥੋਂ ਇਹਨੂੰ ਬੰਦਾ ਫੜ ਕੇ ਮਗਰ ਤੁਰਦਾ ਸੀ ਤੇ ਇਹ ਜ਼ਮੀਨ ਨੂੰ ਵਾਹੁੰਦਾ ਤੁਰਿਆ ਜਾਂਦਾ ਸੀਗਾ, ਇਸੇ ਨਾਲ ਜ਼ਮੀਨ ਵਾਹੀ ਜਾਂਦੀ ਸੀ।
ਹੂੰ ਠੀਕ ਹੈ ਜੀ। ਹੂੰ
ਆਹ ਪੰਜਾਲੀ ਹੈ, ਇਹ ਬਲਦਾਂ ਦੇ ਗਲ 'ਚ ਪੈਂਦੀ ਸੀ।
ਹਾਂ, ਜਿਵੇਂ ਹੁਣ ਅੱਜ ਕੱਲ੍ਹ ਅਗਲਾ ਕਹਿੰਦਾ ਨਾ ਵੀ ਪੰਜਾਲੀ ਨਹੀਂ ਪਈ ਤੁਹਾਡੇ ਹਨਾ, ਜਿਵੇਂ ਜਵਾਕਾਂ ਨੂੰ ਅਗਲਾ ਕਹਿ ਦਿੰਦਾ।
ਹਾਂ, ਇਹ ਇਹ ਬਲਦਾਂ ਦੇ ਗਲ 'ਚ ਪਾ ਕੇ ਤੇ ਇੱਥੇ ਇਹਦੇ ਆਹ ਚੀਜ਼ ਪੈ ਜਾਂਦੀ, ਬਲਦ ਖਿੱਚੀ ਫਿਰਦੇ, ਬੰਦਾ ਇਹਨੂੰ ਮਗਰੋਂ ਕੰਟਰੋਲ ਕਰਕੇ ਰੱਖਦਾ ਸੀ।
ਹੂੰ ਠੀਕ ਹੈ। ਅੱਜ ਕੱਲ੍ਹ ਪੰਜਾਲੀ ਦੀ ਫਿਰ ਜਗ੍ਹਾ ਕਿਸ ਚੀਜ਼ ਨੇ ਲਈ ਹੈ ਜੇ ਆਪਾਂ ਅੱਜ ਦੇ ਸੰਦ ਆਧੁਨਿਕ ਗੱਲ ਕਰੀਏ?
ਅੱਜ ਤਾਂ ਫਿਰ ਮਸ਼ੀਨਰੀ ਯੁੱਗ ਆ ਗਿਆ ਜੀ, ਪੰਜਾਲੀਆਂ ਪੰਜੂਲੀਆਂ ਤਾਂ ਹੁਣ ਰਿਹਾ ਹੀ ਨਹੀਂ ਕੰਮ ਕੋਈ।
ਹੂੰ ਤੇ ਆਹ ਇੱਕ ਜਿਹੜੀ ਇੱਧਰ ਨਾਲ ਪਿਆ ਹੈਗਾ ਤੇ।
ਇਹ ਹੁੰਦੀ ਹੈ ਜੀ ਤਰਪਾਲੀ। ਉਹਨਾਂ ਟਾਈਮਾਂ ਦੇ ਵਿੱਚ ਨਰਮੇ ਹੁੰਦੇ ਸੀ ਜ਼ਿਆਦਾ, ਤੇ ਨਰਮਿਆਂ ਦੇ ਵਿੱਚ ਵਾਹੁਣ ਵਾਸਤੇ ਤਿੰਨ ਫਾਲੇ ਲੱਗੇ ਹੁੰਦੇ ਸੀ ਇਹਦੇ, ਆਹ ਤਿੰਨ ਫਾਲੇ ਆ।
ਠੀਕ ਹੈ ਜੀ। ਹੂੰ ਠੀਕ ਹੈ।
ਇਹ ਤਿੰਨ ਫਾਲਿਆਂ ਕਰਕੇ ਇਹਦਾ ਨਾਂ ਤਰਪਾਲੀ ਦੇ ਪੈ ਗਿਆ, ਤਰਪਾਲੀ।
ਤੇ ਇਹ ਬਲਦ ਖਿਚਾਈ ਕਰਦੇ ਸੀ ਜਾਂ ਊਠ ਵੀ ਖਿਚਾਈ ਕਰਦੇ ਸੀਗੇ?
ਹਾਂ, ਊਠ ਵੀ ਕਰਦੇ ਸੀ, ਬਲਦ ਵੀ ਕਰਦੇ ਸੀ। ਇਹ ਇਹ ਸੰਦ ਸੀ ਜਿਹੜੇ ਦੋਵਾਂ ਮਗਰ ਪੈ ਜਾਂਦੇ ਸੀ, ਹਲ ਤੇ ਪੰਜਾਲੀ।
ਮਤਲਬ ਆਪਾਂ ਜਿਵੇਂ ਨਰਮੇ 'ਚ ਹੁਣ ਸੀਲਰ ਮਾਰ ਦਿੰਦੇ ਆ, ਤਾਂ ਹੁਣ ਤਾਂ ਕਹਿੰਦੇ ਉਹ ਵੀ ਕੰਮ ਖਤਮ ਹੋ ਗਿਆ, ਕਹਿੰਦੇ ਨਰਮਾ ਹੀ ਨਹੀਂ ਬੀਜਦਾ ਕੋਈ ਸੀਲਰਾਂ ਵਾਲਾ ਵੀ।
ਹਾਂਜੀ ਹਾਂਜੀ, ਭਾਵੇਂ ਊਠ, ਉਹੀ ਤਾਂ ਗੱਲ ਹੈ ਜੀ, ਹੁਣ ਸੀਲਰ ਕੇ ਸਪਰੇਅ ਆ ਗਈਆਂ, ਸੀਲ ਕਰਦਾ ਹੀ ਨਹੀਂ ਕੋਈ।
ਹੂੰ ਤੇ ਇੱਕ ਆ ਹੋਰ ਜਿਹੜੀ ਆ ਤੁਸੀਂ ਚਰਖੜੀ ਜੀ ਰੱਖੀ ਹੋਈ ਆ, ਮਤਲਬ ਆਹ।
ਆਹ ਜੀ, ਇਹ ਬੁੜੀਆਂ ਸੂਤ ਸਾਤ ਕਰਦੀਆਂ ਸੀ ਆਪਦਾ, ਤੇ ਇਹਨੂੰ ਊਰਾ ਕਹਿੰਦੇ ਸੀ।
ਹੂੰ ਠੀਕ ਹੈ।
ਇਹਦੇ ਉੱਤੇ ਛਿੱਬ ਚੜਾ ਕੇ ਫਿਰ ਉਹ ਨੜੇ ਨੁੜੇ ਵੱਟ ਕੇ ਤੇ ਖੇਸ ਤਾਣੀਆਂ ਬੁਣਦੀਆਂ ਜਾਂ ਉਹ
ਠੀਕ ਹੈ। ਅੱਗੇ ਜਿਵੇਂ ਪਿੰਡਾਂ ਗਲੀਆਂ ਚੋਂ ਬੁੜੀਆਂ ਤਾਣੀਆਂ ਜਾਂ ਲਾਉਂਦੀਆਂ।
ਹਾਂਜੀ ਹਾਂਜੀ, ਬੁੜੀਆਂ, ਇਹ ਬੁੜੀਆਂ ਦੇ ਕੰਮ ਆਉਂਦਾ ਸੀ ਜੀ।
ਠੀਕ ਹੈ।
ਤੇ ਆਹ ਵੀ ਉਹੀ ਚੀਜ਼ ਹੈ ਜੀ, ਇਹ ਥੋੜ੍ਹਾ ਜਿਹਾ ਛੋਟਾ ਹੈ, ਇਹਨੂੰ ਊਰੀ ਆਂਹਦੇ ਸੀ।
ਠੀਕ ਹੈ ਜੀ। ਇਹ
ਇਹਦੇ ਉੱਤੇ ਵੀ ਇੱਥੇ ਛਿੱਬ ਚੜ੍ਹ ਕੇ ਉਧਰੋਂ ਤੱਕਲੇ ਤੇ ਖਿੱਚਦੇ ਜਦੋਂ, ਤੇ ਇਹ ਐਦਾਂ ਐਦਾਂ ਘੁੰਮਦੀ ਘੁੰਮਦੀ ਬਸ ਤੇ ਇੱਕ ਇੱਕ ਧਾਗਾ ਲਈ ਜਾਂਦਾ ਸੀ ਇਹਦੇ ਤੋਂ।
ਇਹਦੇ ਤੇ ਸੂਤ ਵਲਿਆ ਜਾਂਦਾ ਸੀ ਨਾ, ਇਹ ਤੇ ਸੂਤ ਵਲਿਆ ਜਾਂਦਾ ਸੀ ਨਾ,
ਹਾਂਜੀ, ਨਹੀਂ ਇਹ ਤੋਂ ਲਹਿੰਦਾ ਸੀ ਧਾਗਾ ਤੇ ਉਹ ਤੱਕਲੇ ਤੇ ਜਾ ਕੇ ਚੜ੍ਹਦਾ ਸੀ।
ਇਹ ਤੋਂ ਲੈਂਦਾ ਸੀਗਾ। ਅੱਛਾ, ਠੀਕ ਆ।
ਤੇ ਇਹ
ਤੇ ਇਹ ਇਸ ਤੋਂ ਇਲਾਵਾ ਜੇ ਆਪਾਂ ਗੱਲ ਕਰੀਏ ਹੋਰ ਜਿਹੜੀਆਂ ਕੀ ਚੀਜ਼ਾਂ ਤੁਸੀਂ ਇਹ ਬਣਾਈਆਂ ਹੋਈਆਂ?
ਹੋਰ ਤਾਂ ਜੀ ਇਹੀ ਹੈ ਵੀ ਜਦੋਂ ਪਸ਼ੂਆਂ ਨੂੰ ਤੂੜੀ ਅੱਜ ਕੱਲ੍ਹ ਮਸ਼ੀਨਾਂ ਨਾਲ ਬਣਾਉਣ ਲੱਗ ਗਏ।
ਹੂੰ
ਪਹਿਲਾਂ ਪਤਾ ਕਿ ਹੜੰਬੇ ਦੀ ਤੂੜੀ ਬਣਾਉਂਦੇ, ਫਿਰ ਆਹ ਛਾਲਣਾ ਹੁੰਦਾ ਸੀ, ਇਹਦੇ 'ਚ ਪੂਰੀ ਛਾਣ ਕੇ ਰੇਤਾ ਮਿੱਟੀ ਕੱਢ ਕੇ ਫਿਰ ਪਸ਼ੂਆਂ ਨੂੰ ਪਾਉਂਦੇ ਸੀਗੇ।
ਠੀਕ ਹੈ। ਹੂੰ ਹਾਂ, ਇਹ ਤਾਂ ਆਮ ਹਜੇ ਵਰਤਿਆ ਜਾਂਦਾ ਹੈ ਨਾ।
ਹਜੇ ਵੀ ਵਰਤਿਆ ਜਾਂਦਾ ਇਹ ਵੀ ਪਸ਼ੂ ਬਿਮਾਰ ਨਾ ਹੋਣ ਰੇਤਾ ਖਾ ਕੇ।
ਹੂੰ ਹੂੰ
ਤੇ ਆਹ ਸੁਹਾਗੀ ਹੁੰਦੀ ਸੀ ਬਲਦਾਂ ਦੇ ਮਗਰ ਵਾਹਣ ਨੂੰ, ਬਲਦਾਂ ਵਾਲੀ ਸੁਹਾਗੀ ਹੈ ਜੀ ਇਹ।
ਠੀਕ ਹੈ ਜੀ। ਇਹ ਬਲਦਾਂ ਵਾਲੀ ਸੁਹਾਗੀ ਹੈ। ਠੀਕ ਹੈ ਜੀ।
ਤੇ ਆਹ ਹੋ ਸਕਦਾ ਕਈਆਂ ਨੂੰ ਪਤਾ ਹੋਵੇ, ਕਈਆਂ ਨੂੰ ਨਾ ਪਤਾ ਹੋਵੇ ਵੀ ਵੱਟਾਂ ਪਾਈਆਂ ਜਾਂਦੀਆਂ ਸੀ।
ਹਾਂ, ਇਹ ਕੋਈ ਵਿਰਲਾ ਬੰਦਾ ਕੋਈ ਮੱਥੇ ਮੁੱਥੇ ਬੰਨਣ ਨੂੰ ਤਾਂ ਵਰਤਦਾ, ਪਰ ਹੁਣ ਤਾਂ ਕਹਿੰਦੇ ਟਰੈਕਟਰ ਨਾਲ ਹੀ ਕਰ ਲੈਂਦੇ ਹਨਾ।
ਹੁਣ ਤਾਂ ਟਰੈਕਟਰ ਨਾਲ ਸਭ ਕੁਝ ਕਰੀ ਜਾਂਦੇ ਜੀ।
ਹੂੰ।
ਇਹ ਪਹਿਲਾਂ ਇਹਦੇ ਨਾਲ ਵੱਟਾਂ ਪਾਉਂਦੇ ਹੁੰਦੇ ਸੀ, ਕਰਾਹੀ ਜਿੰਦਰੀ ਬੋਲਦੇ ਜੀ ਇਹਨੂੰ।
ਠੀਕ ਹੈ।
ਤੇ ਅੱਗੇ ਜੇ ਆਪਾਂ ਆ ਜਾਈਏ ਜੀ, ਆਹ ਚੀਜ਼ ਹੈ ਜੀ, ਇਹ ਆਮ ਪਿੰਡਾਂ ਦੇ ਵਿੱਚ ਪਹਿਲਾਂ ਵਰਤਣ ਨੂੰ ਹੁੰਦੀ ਸੀ, ਹਰੇਕ ਘਰੇ ਹੁੰਦੀ ਸੀ, ਪਰ ਹੁਣ ਬਿਜਲੀ ਤੇ ਦੁੱਧ ਰਿੜਕਣ ਲੱਗ ਗਏ। ਆਹ ਜਿਹੜੀ ਥੱਲੇ ਵਾਲੀ ਚੀਜ਼ ਹੈ ਆਹਾ, ਇਹਨੂੰ ਨੇਹੀ ਬੋਲਦੇ ਜੀ।
ਆ ਹਾਂਜੀ ਹਾਂਜੀ, ਨਹੀਂ।
ਹਾਂਜੀ, ਇਹ ਲੱਕੜ ਦੀ ਬਣੀ ਹੁੰਦੀ ਸੀ ਤੇ ਆ ਡੰਡਾ ਲੱਗਿਆ ਤੇ ਉੱਤੇ ਆਹ ਗਾਂ ਦੇ ਵਿੱਚ ਪੈ ਜਾਂਦਾ ਸੀਗਾ।
ਠੀਕ ਹੈ ਜੀ। ਇਹ ਰਿੜਕਣਾ ਰੱਖਣ ਵਾਸਤੇ ਤੇ ਇਧਰ ਨਾਲ ਮਧਾਣੀ ਨੂੰ ਵੀ ਸਪੋਰਟ ਕਰਦੀ ਸੀ।
ਹਾਂਜੀ ਹਾਂਜੀ ਹਾਂਜੀ, ਜਿਵੇਂ ਆਹ ਰਿੜਕਣਾ, ਇਹ ਵੀ ਕਿਤੋਂ ਲੱਭ ਕੇ ਲਿਆਂਦਾ, ਉਸੇ ਕਲਰ ਦਾ।
ਹੂੰ। ਠੀਕ ਹੈ।
ਤੇ ਆਹ ਮਧਾਣੀ ਹੈ ਜੀ, ਇਹ ਇਹਦੇ ਵਿੱਚ ਪੈ ਕੇ ਤੇ ਇਹ ਦੁੱਧ ਰਿੜਕਿਆ ਜਾਂਦਾ ਸੀਗਾ।
ਹਾਂਜੀ। ਠੀਕ ਹੈ। ਹਾਂ, ਅੱਜ ਕੱਲ੍ਹ ਤਾਂ ਫਿਰ ਜਿਵੇਂ ਉਹ ਮਸ਼ੀਨੀ ਆ ਗਿਆ ਨਾ, ਬਾਕੀ ਲੱਸੀ ਕਹਿੰਦੇ ਅੱਜ ਕੱਲ੍ਹ ਤਾਂ ਲੋਕ ਫਿਰ ਪੈਕਟਾਂ ਵਾਲੀ ਵੀ ਫੜ ਲਿਆਉਂਦੇ, ਉਹ ਵੀ ਕੰਮ ਛੱਡ ਤੇ।
ਮਸ਼ੀਨੀ ਯੁੱਗ ਆ ਜੀ ਅੱਜ ਕੱਲ੍ਹ ਤਾਂ। ਹਾਂ ਹਾਂ, ਸਭ ਕੁਛ ਉਵੇਂ ਚੱਲਦਾ ਜੀ, ਅੱਗੇ ਹੱਥੀਂ ਚੱਲਦਾ ਸੀ।
ਹੂੰ।
ਤੇ ਜਦੋਂ ਵਾਹਣ ਉੱਚਾ ਨੀਵਾਂ ਹੁੰਦਾ ਸੀ, ਆ ਬਲਦਾਂ ਮਗਰ ਜਾਂ ਉੱਠ ਮਗਰ ਪਾ ਕੇ ਕਰਾਹਾ ਉਹਨੂੰ ਪੱਧਰਾ ਕਰਿਆ ਜਾਂਦਾ ਸੀਗਾ।
ਠੀਕ ਹੈ। ਠੀਕ ਹੈ, ਹੁਣ ਜਿਵੇਂ ਅੱਜ ਕੰਪਿਊਟਰ ਕਰਾਹਾ ਕਹਿੰਦੇ ਨੇ ਆਪਾਂ ਲਵਾ ਲਾ।
ਅੱਜ ਕੰਪਿਊਟਰ ਕਰਾਹਾ, ਉਹ ਹੱਥਾਂ ਨਾਲ ਹੀ ਕੰਪਿਊਟਰ ਹੁੰਦਾ ਸੀ ਅੱਗੇ ਪਹਿਲਾਂ, ਆਪਦੀ
ਠੀਕ ਹੈ। ਅੱਗੇ ਬਜ਼ੁਰਗਾਂ ਨੇ ਜਿਹੜੇ ਟਿੱਬੇ ਆਪਣੇ ਇਹਨਾਂ ਨਾਲ ਹੀ ਪੱਧਰ ਕੀਤੇ ਹਨਾ।
ਆਪਦੀ ਤੱਕ ਨਾਲ ਹੀ ਕਰਦੇ ਸੀਗੇ ਉਹ, ਵੀ ਇੱਥੋਂ ਉੱਚਾ ਇੱਥੋਂ ਨੀਵਾਂ।
ਹੂੰ। ਹੁਣ ਤਾਂ ਜੇ ਮਾੜਾ ਜਿਹਾ ਪਾਣੀ ਨਹੀਂ ਚੜਦਾ, ਕਹਿੰਦੇ ਕੰਪਿਊਟਰ ਕਰਾਹਾ ਲਵਾ ਦਈਏ ਆਪਾਂ ਯਾਰ।
ਹਾਂਜੀ ਹਾਂਜੀ ਹਾਂਜੀ।
ਤਾਂ ਇਹ ਜਿਹੜੇ ਹੋਰ ਆਹ ਛੋਟੇ ਛੋਟੇ ਆਪਾਂ ਇਹਨਾਂ ਦੀ ਗੱਲ ਕਰੀਏ ਸੰਦਾਂ ਦੀ।
ਤੇ ਆਹ ਤਾਂ ਸਾਰਿਆਂ ਨੂੰ ਪਤਾ ਹੀ ਹੋਣਾ ਜੀ, ਇਹ ਤਾਂ ਕਹੀ ਹੈ,
ਹੂੰ। ਇਹ ਵੀ ਨਹੀਂ ਚੱਕਦੇ ਨਾ ਜੀ ਅੱਜ ਕੱਲ੍ਹ।
ਚੱਕਦੇ ਤਾਂ ਹੈ ਨਹੀਂ ਪਰ ਕਹੀ ਹੈ ਇਹ, ਇਹ ਲੋਹੇ ਦੀ ਬਣੀ ਵੀ ਹੈ, ਲੱਕੜ ਦਾ ਦਸਤਾ ਇਹਦੇ 'ਚ, ਤੇ ਇਹ ਬਸ
ਹੂੰ ਹੂੰ। ਠੀਕ ਹੈ। ਇਹ ਤਾਂ ਚਲੋ ਆਮ ਆਪਾਂ ਚਲੋ ਹਜੇ ਚੱਲਦੀ ਹੈ ਜਿੱਥੇ ਕਿਤੇ ਹੋਰ।
ਹਾਂ ਵਰਤੀ ਜਾਂਦੀ ਹੈ, ਇਹਦਾ ਪਤਾ ਹੋਣਾ ਸਾਰਿਆਂ ਨੂੰ।
ਠੀਕ ਹੈ।
ਤੇ ਆਹ ਜਦੋਂ ਨਰਮੇ 'ਚ ਕੱਖ ਮਾਰਦੇ ਕਸੀਆ ਹੁੰਦਾ ਸੀ ਜੀ,
ਹੂੰ। ਇਹ ਵੀ ਲਗਭਗ ਹੁਣ ਖਤਮ ਹੀ ਹੋ ਚੱਲਿਆ।
ਇਹ ਵੀ ਖਤਮ ਹੋ ਚੱਲੇ ਜੀ, ਕਿਸੇ ਪਿੰਡਾਂ 'ਚ ਹੋਣਗੇ।
ਹਾਂ, ਵਿਰਲਾ ਵਿਰਲੇ ਪਿੰਡ ਰਹਿ ਗਏ।
ਤੇ ਆ ਕਹੀ ਤੇ ਕੁਹਾੜੀ, ਇਹ ਜੱਟ ਦੇ ਦੋ ਮੇਨ ਸੰਦ ਹੈ, ਇਹ ਜ਼ਰੂਰੀ ਹੁੰਦਾ ਸੀ ਵੀ ਕਹੀ ਤੇ ਕੁਹਾੜੀ ਹੈਗੀ ਹੈ, ਵੀ ਜੇ ਕੋਈ ਚੀਜ਼ ਮੂਹਰੇ ਅੜਿੱਕਾ ਲੱਗਦੀ ਹੈ ਤਾਂ ਵੱਢ ਲੈਂਦੇ ਸੀ।
ਹਾਂ, ਇਹ ਮੇਨ ਹੈ। ਠੀਕ ਹੈ ਜੀ। ਹੂੰ ਹੂੰ ਹੂੰ। ਆ ਅਗਲਾ ਕਹਿੰਦਾ ਕਹੀ ਕੁਹਾੜੀ ਵਾਲੀ ਗੱਲ ਕਰਤੀ।
ਹਾਂਜੀ। ਤੇ ਆਹ ਕਸੌਲੀ ਹੈ ਜੀ,
ਇਹ ਕਸੌਲੀ ਫਿਰ ਇਹ ਇਹ ਕਿਸ ਕੰਮ ਆਉਂਦੀ ਸੀ ਕਸੌਲੀ ਜੀ?
ਇਹ ਕਸੌਲੀ ਕਣਕ 'ਚ ਗੁੱਡ ਪਾਉਣ ਦੇ ਵੀ ਕੰਮ ਆਉਂਦੀ ਸੀ, ਤੇ ਜਦੋਂ ਛਟੀਆਂ ਪੱਟਣੀਆਂ ਹੁੰਦੀਆਂ ਸੀ ਉਦੋਂ ਵੀ ਇਹ ਛਟੀਆਂ ਪੱਟਣ ਦੇ ਕੰਮ ਆਉਂਦੀ ਸੀ।
ਹੂੰ। ਠੀਕ ਹੈ। ਤੇ ਆਹ ਤਾਂ
ਆਹ ਵੀ ਛਟੀਆਂ ਪੱਟਣ ਦੇ ਕੰਮ ਆਉਂਦਾ, ਇਹ ਇਹਨੂੰ ਟੋਕਾ ਬੋਲਦੇ ਜੀ।
ਇਹਨੂੰ ਟੋਕਾ ਕਹਿੰਦੇ ਜੀ, ਇਹਦੇ ਨਾਲ ਪੱਟਦੇ ਸੀ ਆਪਾਂ ਛਟੀਆਂ ਹਨਾ, ਤਾਂ ਪੱਟਦੇ ਰਹੇ ਆਪਾਂ ਇਹਦੇ ਨਾਲ।
ਹਾਂਜੀ ਹਾਂਜੀ।
ਤੇ ਇਸ ਇਸ ਤੋਂ ਅੱਗੇ ਜੀ ਆਹ
ਇਹ ਸਲੰਗ ਹੈ ਜੀ,
ਸਲੰਗ।
ਸਲੰਗ।
ਠੀਕ ਹੈ।
ਇਹ ਜਦੋਂ ਪੁਰਾਣੇ ਜ਼ਮਾਨੇ 'ਚ ਇਹਨੂੰ ਕਿਤੇ ਖੇਤ ਪਾਣੀ ਲਾਉਣ ਜਾਂਦੇ, ਇਹਨੂੰ ਨਾਲ ਲੈ ਕੇ ਜਾਂਦੇ ਸੀ ਕਹੀ ਦੇ, ਕਿਉਂਕਿ ਪੋਲੀ ਪੋਲੀ ਆਉਂਦੀ ਖਾਲਾਂ 'ਚ ਪੈ ਜਾਂਦੀ, ਇਹਦੇ ਨਾਲ ਖਾਲਾਂ 'ਚੋਂ ਪੋਲੀ ਕੱਢ ਦਿੰਦੇ, ਕੰਡੇ ਕੱਢ ਕੇ ਫਿਰ ਪਾਣੀ ਲਾਉਂਦੇ ਸੀ।
ਹੂੰ। ਅੱਛਾ। ਠੀਕ ਆ। ਇਹਦੇ ਨਾਲ ਉਹ ਕੱਢ ਦਿੰਦੇ ਸੀ ਜਿਹੜਾ ਵੀ। ਹੂੰ।
ਤੇ ਆਹ ਤਾਂ ਆਮ ਲੋਕ ਜਾਣਦੇ ਹੀ ਹੈ, ਇਹ ਤੰਗਲੀ ਹੈ, ਇਹ ਤੂੜੀ ਪਾਉਣ ਦੇ ਕੰਮ ਆਉਂਦੀ ਹੈ, ਤੂੜੀ ਨੂੰ ਪੰਡਾਂ 'ਚ ਪਾਉਣ ਨੂੰ, ਉਲਟ ਪੁਲਟ ਕਰਨ ਨੂੰ ਸਾਰੇ ਕੰਮ ਆਉਂਦੀ ਹੈ।
ਹਾਂ, ਤੰਗਲੀ। ਹੂੰ। ਠੀਕ ਹੈ।
ਤੇ ਆਹ ਹੈਗਾ ਜੀ ਜੱਫਾ।
ਠੀਕ ਹੈ।
ਇਹ ਜੱਫੇ ਨਾਲ ਕੀ ਕਰਦੇ ਸੀ, ਲਾਂਗਾ ਜਾਂ ਛਟੀਆਂ ਇਹਦੇ ਨਾਲ ਚੱਕ ਕੇ ਗੱਡਿਆਂ ਦੇ ਉੱਤੇ ਸਿੱਟਦੇ ਸੀ ਤੇ ਉੱਤੋਂ ਲੱਦ ਕੇ ਲਿਆਉਂਦੇ ਸੀ, ਫਿਰ ਲਿਆ ਕੇ ਉਹਨਾਂ ਨੂੰ ਕਿਤੇ ਟਿਕਾਣੇ ਤੇ ਲਾਹ ਦਿੰਦੇ ਸੀ।
ਹੂੰ ਹੂੰ
ਇਹਨੂੰ ਜੱਫਾ ਬੋਲਦੇ ਆ। ਇਹਦੇ ਵਿੱਚ ਜਿਹੜੀ ਚੀਜ਼ ਫਸ ਜਾਂਦੀ ਹੈ ਉਹ ਛੇਤੀ ਨਿਕਲਦੀ ਨਹੀਂ ਗੀ।
ਠੀਕ ਹੈ ਜੀ।
ਇਹਨੂੰ ਚੱਕ ਕੇ ਤਾਂ ਉੱਤੇ ਉੱਤੇ ਕਿਤੇ ਰੱਖ ਦਿੰਦੇ ਸੀ।
ਹੂੰ ਹੂੰ ਇਹ ਤਿੰਨ ਆਪਾਂ ਅੱਜ ਕੱਲ੍ਹ ਗੱਲ ਕਹਿੰਦਾ ਵੀ ਆ ਤਿੰਨ ਸਿੰਗਾ ਜਾਂ ਕੀ ਆ ਜਾਂ ਹਨਾ, ਤੇ ਆਹ ਇਹਨੂੰ ਕੀ ਕਹਿੰਦੇ ਆ ਜੀ ਫਿਰ?
ਇਹ ਢੀਂਗਾ ਹੈ ਜੀ, ਢੀਂਗਾ।
ਠੀਕ ਹੈ।
ਇਹ ਜਦੋਂ ਕਿਤੇ ਕੋਈ ਚੀਜ਼ ਲੱਕੜਾਂ ਛਟੀਆਂ ਜਾਂ ਕਣਕ ਦਾ ਲਾਂਗਾ ਜੰਮ ਜਾਂਦਾ, ਉਹ ਹੱਥਾਂ ਹਾਂ, ਹੱਥਾਂ ਨਾਲ ਉਹ ਪੱਟੀ ਦਾ ਨਹੀਂ ਸੀ, ਹੱਥ ਛਿੱਲੇ ਜਾਂਦੇ ਸੀ।
ਹੂੰ ਹੂੰ ਜਿਵੇਂ ਅੱਗੇ ਮੰਡਲੀਆਂ ਲਾਉਂਦੇ ਸੀ ਜਦੋਂ। ਠੀਕ ਹੈ।
ਫਿਰ ਇਹ ਮਾਰਦੇ ਸੀ ਉੱਤੋਂ ਤੇ ਥੱਬੇ ਦਾ ਥੱਬਾ ਖਿੱਚ ਲਿਆਉਂਦਾ ਸੀ ਇਹ।
ਹੂੰ ਠੀਕ ਹੈ। ਠੀਕ ਹੈ।
ਵੀ ਮੰਡਲੀਆਂ ਪੱਟਣ ਨੂੰ, ਸਰੋਂ ਦਾ ਗੂਣਾ ਪੱਟਣ ਨੂੰ ਜਾਂ ਛਟੀਆਂ ਪੱਟਣ ਨੂੰ ਵੀ ਕੰਮ ਦੇ ਜਾਂਦਾ ਸੀ।
ਮੰਡਲੀਆਂ ਮੰਡਲੀਆਂ ਪੱਟਣ ਵਾਸਤੇ ਜਿਵੇਂ ਸਰੋਂ ਦੇ ਜਾਂ ਹੂੰ ਹੂੰ ਹੂੰ
ਤੇ ਇਹਦੇ ਬਾਰੇ ਤਾਂ ਸਾਰਿਆਂ ਨੂੰ ਪਤਾ ਹੀ ਹੋਣਾ ਜੀ।
ਹਾਂ, ਇਹਦੇ ਬਾਰੇ ਪਤਾ ਮੰਜਾ ਜੀ, ਪਰ ਅੱਜ ਕੱਲ੍ਹ
ਇਹ ਮੰਜਾ ਜੀ ਬਸ ਇਹ ਮਾਡਲ ਹੀ ਆ ਇਹ,
ਹਾਂ।
ਤੇ ਐਂ ਤਿਆਰ ਕਰਿਆ ਇਹ।
ਤੇ ਇਹ ਬਾਈ ਜੀ ਫਿਰ ਜਿਵੇਂ ਤੁਸੀਂ ਇਹ ਛੋਟੇ ਲੈਵਲ ਤੇ ਤੁਹਾਨੂੰ ਜਿਵੇਂ ਸ਼ੌਕ ਆ ਹਨਾ, ਜੇ ਮੰਨ ਲਓ ਤੁਹਾਡੀ ਮਦਦ ਹੋਵੇ ਤਾਂ ਫਿਰ ਤੁਸੀਂ ਇਹ ਥੋੜ੍ਹਾ ਜਿਹਾ ਵੱਡਾ ਵੀ ਕਰ ਸਕਦੇ ਹੋ ਜਾਂ ਪ੍ਰੋਸੈਸ ਜਾਂ ਹੋਰ ਚੀਜ਼ਾਂ ਵੀ ਤਿਆਰ ਕਰ ਸਕਦੇ ਹੋ।
ਹਾਂ, ਮੇਰੇ ਦਿਮਾਗ 'ਚ ਕੁਛ ਹੈਗਾ ਹੋਰ ਕੁਛ ਕੁ ਵੀ ਉਹ ਬਣਾਉਣੀਆਂ ਚਾਹੀਦੀਆਂ ਸੀ ਹਨਾ।
ਹੂੰ ਠੀਕ ਹੈ। ਹੋਰ ਤੁਸੀਂ ਕੀ ਕੀ ਮਤਲਬ ਕਹਿ ਸਕਦੇ ਹੋ ਵੀ ਕੀ ਤੁਸੀਂ ਹੋਰ ਬਣਾਉਣਾ ਚਾਹੁੰਦੇ ਹੋ?
ਅਜੇ ਕੁਛ ਉਹ ਚਲੋ ਮੇਰੇ ਦਿਮਾਗ 'ਚ ਆਈ, ਉਹ ਜਦੋਂ ਕੋਈ ਟਾਈਮ ਲੱਗਿਆ ਉਦੋਂ ਵੇਖਾਂਗੇ, ਬਣਾਵਾਂਗੇ।
ਹੂੰ
ਕਈ ਚੀਜ਼ਾਂ ਜਿਵੇਂ ਚੱਕੀ ਹੁੰਦੀ ਹੈ ਪੱਥਰ ਦੀ,
ਠੀਕ ਹੈ। ਹੂੰ
ਉਹ ਬਣਾਉਣੀ ਹੈ, ਜਾਂ ਕੋਈ ਹੋਰ ਕੁੰਡਾ ਘੋਟਾ, ਉਖਲੀ, ਮੂਹਲੀ ਤੇ ਇਹਦੀਆਂ ਚੀਜ਼ਾਂ ਹੈਗੀਆਂ ਕਈ।
ਹੂੰ ਠੀਕ ਹੈ।
ਤੇ ਵੀ ਜਦੋਂ ਕਿਤੇ ਟਾਈਮ ਲੱਗਿਆ ਉਦੋਂ ਬਣਾਵਾਂਗੇ ਫਿਰ।
ਤਾਂ ਹਾਂ, ਤੇ ਬਾਈ ਜੀ ਆਪਣਾ ਇੱਕ ਤਾਂ ਨਾਂ ਦੱਸੋ ਦੂਰੀ ਤੇ ਇੱਕ ਆਪਣਾ ਜੇ ਤੁਸੀਂ ਕਨੈਕਟ ਨੰਬਰ ਆਪਦਾ ਮੋਬਾਈਲ ਨੰਬਰ ਦੱਸਣਾ ਚਾਹੋ ਤਾਂ।
ਨਾਮ ਮੇਰਾ ਤਰਲੋਚਨ ਸਿੰਘ ਹੈ ਜੀ, ਪੱਕਾ ਨਾਮ ਨਛੱਤਰ ਸਿੰਘ ਹੈ।
ਹੂੰ ਠੀਕ ਹੈ। ਤੇ
ਮੋਬਾਇਲ ਨੰਬਰ ਹੈਗਾ ਜੀ ਚੁਰਾਨਵੇਂ ਇੱਕ ਛਿਹੱਤਰ ਜ਼ੀਰੋ ਪੰਤਾਲੀ ਜ਼ੀਰੋ ਇੱਕ।
ਠੀਕ ਹੈ। ਤੇ ਬਾਈ ਜੀ ਆ ਜਿਵੇਂ ਤੁਸੀਂ ਇਹ ਬਣਾਈਆਂ ਹਨਾ, ਪ੍ਰਦਰਸ਼ਨੀਆਂ ਮੇਲਿਆਂ ਤੇ ਵੀ ਲੱਗਦੀਆਂ ਅੱਜ ਕੱਲ੍ਹ, ਜਿਵੇਂ ਕਿਸਾਨ ਮੇਲੇ ਲੱਗਦੇ ਆ, ਉੱਥੇ ਵੀ ਦੇਖਿਆ ਆਪਾਂ ਕਈ ਇਹਨਾਂ ਨੂੰ ਰੱਖਦੇ ਆ, ਚੀਜ਼ਾਂ ਬਣਾਈਆਂ ਹੋਈਆਂ ਜਿਨ੍ਹਾਂ ਨੇ।
ਹਾਂਜੀ,
ਕਿਤੇ ਮੇਲੇ ਵਗੈਰਾ ਤੇ ਵੀ ਕਿਤੇ ਗਏ ਪਹੁੰਚ?
ਠੀਕ ਹੈ ਜੀ। ਨਹੀਂ, ਕਿਤੇ ਨਹੀਂ ਗਏ ਜੀ, ਕਦੇ ਮੌਕਾ ਮਿਲਿਆ ਤਾਂ ਵੇਖਾਂਗੇ।
ਠੀਕ ਹੈ, ਠੀਕ ਹੈ। ਹਜੇ ਤੱਕ ਜਿਵੇਂ ਕੋਈ ਹੋਰ ਪ੍ਰਦਰਸ਼ਨੀਆਂ ਵੀ ਲੱਗਦੀਆਂ ਰਹਿੰਦੀਆਂ ਨਾ, ਜਿਵੇਂ ਆਪਾਂ ਕਲਾ ਜਿਵੇਂ ਕਲਾ ਦੇ ਵੀ ਮੇਲੇ ਲੱਗਦੇ ਆ ਵੱਖ-ਵੱਖ ਥਾਵਾਂ ਤੇ, ਕਿਤੇ ਉੱਥੇ ਪਹੁੰਚ ਕੀਤੀ ਹੋਵੇ?
ਹਾਂਜੀ, ਨਹੀਂ ਕਿਤੇ ਨਹੀਂ ਗਏ ਜੀ, ਗਏ ਕਿਤੇ, ਹੋ ਸਕਦਾ ਕਿਤੇ ਮੌਕਾ ਮਿਲਿਆ ਤਾਂ ਵੇਖਾਂਗੇ।
ਠੀਕ ਹੈ ਜੀ। ਆਉਣ ਵਾਲੇ ਸਮੇਂ 'ਚ ਹੈ ਵੀ ਤੁਸੀਂ ਕਿਤੇ ਮੇਲਿਆਂ ਵਗੈਰਾ? ਠੀਕ ਹੈ ਜੀ। ਤੇ ਕੀ ਕਹਿਣਾ ਚਾਹੋਗੇ ਦਰਸ਼ਕਾਂ ਨੂੰ, ਜਿਵੇਂ ਪੁਰਾਣੀਆਂ ਚੀਜ਼ਾਂ ਜਿਨ੍ਹਾਂ ਨੇ ਨਹੀਂ ਦੇਖੀਆਂ ਹਨਾ, ਤਾਂ ਜਿਨ੍ਹਾਂ ਦੇ ਘਰੇ ਹਜੇ ਤੱਕ ਕਈ ਘਰਾਂ ਦੇ ਵਿੱਚ ਚੀਜ਼ਾਂ ਹੋਣਗੀਆਂ ਵੀ?
ਪਈਆਂ ਉਹਨਾਂ ਦੀ ਕੋਈ ਕਦਰ ਨਹੀਂ ਕਰਦਾ ਜੀ।
ਹੂੰ
ਕਈਆਂ ਦੇ ਘਰਾਂ ਦੇ ਵਿੱਚ ਕੁਛ ਨਾ ਕੁਛ ਚੀਜ਼ ਇਹਨਾਂ 'ਚੋਂ ਪਈ ਹੋਊਗੀ, ਉਹ ਕਦਰ ਨਹੀਂ ਕਰਦੇ।
ਹੂੰ
ਕਿਸੇ ਨੂੰ ਜੰਗਾਲ ਪਈ ਜਾਂਦੀ ਹੈ, ਕਿਸੇ ਨੂੰ ਸਿਉਂਖ ਲੱਗੀ ਜਾਂਦੀ ਹੈ, ਉਹ ਗਲੀ ਜਾਂਦੀਆਂ।
ਹੂੰ ਹੂੰ
ਪਰ ਆਉਣ ਵਾਲੇ ਸਮੇਂ 'ਚ ਬੱਚੇ ਪੁੱਛਿਆ ਕਰਨਗੇ ਵੀ ਆਹ ਕੀ ਹੁੰਦਾ ਸੀ, ਤੇ ਉਹ ਦੱਸਣ ਵਾਲਿਆਂ ਨੂੰ ਨਹੀਂ ਪਤਾ ਹੋਣਾਗਾ ਤੇ ਦੱਸਣਗੇ ਕੀ।
ਸਹੀ ਗੱਲ ਹੈ ਜੀ। ਹੂੰ
ਇਸ ਕਰਕੇ ਵੀ ਆਉਣ ਵਾਲੀ ਪੀੜ੍ਹੀ ਨੂੰ ਪਤਾ ਲੱਗੇ ਵੀ ਆਹ ਚੀਜ਼ਾਂ ਨਾਲ ਸਾਡੇ ਬਜ਼ੁਰਗਾਂ ਨੇ ਇੰਨੇ ਔਖੇ ਹੋ ਕੇ ਸਾਨੂੰ ਪੜ੍ਹਾਇਆ ਲਿਖਾਇਆ ਪਾਲਿਆ, ਤੇ ਵੀ ਯਾਰ ਅਸੀਂ ਤਾਂ ਆ ਕੇ ਰਾਜ ਤੇ ਬਹਿ ਗਏ ਸਿੱਧੇ, ਹਨਾ।
ਹੂੰ ਹੂੰ ਹੂੰ।
ਤੇ ਉਹਨਾਂ ਨੂੰ ਪਤਾ ਲੱਗੇ ਵੀ ਇੰਨੇ ਔਖੇ ਹੁੰਦੇ ਸੀਗੇ।
ਠੀਕ ਹੈ। ਤਾਂ ਬਾਈ ਜੀ ਨੇ ਇਹ ਜਿਹੜੀਆਂ ਪੁਰਾਣੀਆਂ ਜਿਹੜੀਆਂ ਆਪਣੇ ਆਮ ਘਰਾਂ 'ਚ ਜਾਂ ਖੇਤਾਂ ਦੇ ਵਿੱਚ ਚੀਜ਼ਾਂ ਵਰਤੀਆਂ ਜਾਂਦੀਆਂ ਸੀ, ਉਹ ਬਣਾਈਆਂ ਹੋਈਆਂ। ਤਾਂ ਤੁਸੀਂ ਇਹ ਚੀਜ਼ਾਂ ਕਿਹੜੀਆਂ ਕਿਹੜੀਆਂ ਚੀਜ਼ਾਂ ਤੁਸੀਂ ਦੇਖੀਆਂ ਹਨਾ, ਕਮੈਂਟ ਕਰਕੇ ਤੁਸੀਂ ਦੱਸ ਸਕਦੇ ਆ ਵੀ ਜਿਨ੍ਹਾਂ ਦੇ ਘਰਾਂ 'ਚ ਇਹ ਚੀਜ਼ਾਂ ਪਈਆਂ ਵੀ ਹੈ, ਜਾਂ ਜਿਨ੍ਹਾਂ ਨੇ ਆਪਦੇ ਜ਼ਮਾਨੇ 'ਚ ਇਹਨਾਂ ਚੀਜ਼ਾਂ ਨਾਲ ਕੰਮ ਕੀਤਾ, ਵਰਤਿਆ, ਜਾਂ ਅੱਜ ਕੱਲ੍ਹ ਦੇ ਬੱਚਿਆਂ ਨੂੰ ਇਹਨਾਂ ਚੀਜ਼ਾਂ ਬਾਰੇ ਜਾਣਕਾਰੀ ਹੈਗੀ ਹੈ, ਜਾਂ ਕਿਸੇ ਨੇ ਇਹ ਚੀਜ਼ ਦੇਖੀ ਹੋਵੇ ਤਾਂ ਤੁਸੀਂ ਇਹ ਜ਼ਰੂਰ ਦੱਸ ਸਕਦੇ ਹੋ।